ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂਗੇ ਭੁੱਚੋ ਮੰਡੀ 'ਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਟਾਇਲ ਬੱਤੇ ਪਾਉਣ ਦਾ ਕੰਮ ਜਿਹੜਾ ਉਹ ਖਤਮ ਹੋ ਗਿਆ ਤੇ ਹੁਣ ਜਿਹੜੀਆਂ ਛੱਤਾਂ ਉਹ ਜਾਂ ਤਾਂ ਲੈਂਟਰ ਚੱਲ ਪਿਆ ਤੇ ਜਾਂ ਹੁਣ ਨਾ 2-4 ਸਾਲ ਹੋ ਗਏ ਇੱਕ ਹੋਰ ਚੀਜ਼ ਚੱਲੀ ਹੈਗੀ, ਜਿਹਨੂੰ ਆਪਾਂ ਸਿਰਕੀ ਕਾਨਾ ਕਹਿ ਦਿੰਦੇ ਆਂਗੇ। ਥੱਲੇ ਆਪਾਂ ਬਾਂਸ ਪਾ ਕੇ ਉੱਤੇ ਆਪਾਂ ਜਿਹੜੀ ਬਾਂਸ ਦੀ ਪੱਤਲ ਪਾ ਕੇ ਉੱਤੇ ਆਪਾਂ ਕਾਨੇ ਪਾ ਦਿੰਦੇ ਆਂਗੇ। ਉਹਦਾ ਬਹੁਤ ਬੈਨੀਫਿਟ ਹੈਗੇ। ਜਿਹੜੇ ਪਹਿਲਾ ਬੈਨੀਫਿਟ ਆ ਉਹ ਵੀ ਸਸਤੀ ਪੈਂਦੀ ਹੈਗੀ ਜਿਹੜੀ ਟਾਇਲ ਬੱਤੇ ਨਾਲੋਂ ਤੇ ਲੈਂਟਰ ਨਾਲੋਂ ਵੀ। ਪਸ਼ੂਆਂ ਪਸ਼ੂਆਂ ਤੇ ਇਹ ਆਮ ਚੱਲਦਾ। ਤੇ ਇੱਕ ਜਿਹੜਾ ਇੱਕ ਇਹਦਾ ਹੋਰ ਫਾਇਦਾ ਵੀ ਇਹ ਠੰਡੀ ਰਹਿੰਦੀ ਹੈਗੀ ਪਸ਼ੂਆਂ ਪਸ਼ੂਆਂ ਵਾਸਤੇ, ਵੀ ਜਿਹੜੀਆਂ ਸਲੇਟਾਂ ਹੁੰਦੀਆਂ ਗਾ, ਜਿਹਨੂੰ ਆਪਾਂ ਟੀਨਾ ਕਹਿ ਦਿੰਦੇ ਆ, ਉਹ ਚੀਜ਼ ਹੋ ਜਾਂਦੀ ਹੈਗੀ ਗਰਮ ਗਰਮੀਆਂ ਚ ਆ ਕੇ, ਤੇ ਇਹਨਾਂ ਦਾ ਬਹੁਤ ਫਾਇਦਾ ਗਾ। ਤੇ ਆਪਾਂ ਬਾਕੀ ਬਾਈਆਂ ਨਾਲ ਆਪਾਂ ਗੱਲਬਾਤ ਕਰਾਵਾਂਗੇ, ਆਪਾਂ ਫੈਕਟਰੀ ਮਾਲਕ ਨਾਲ, ਵੀ ਕਿੱਥੋਂ ਦਾ ਬਾਂਸ ਆ ਤੇ ਕੀ ਹਿਸਾਬ ਕਿਤਾਬ ਆ ਇਹਦਾ। ਅੱਜ ਕੱਲ ਜਿਹੜਾ ਪਸ਼ੂਆਂ ਵਾਸਤੇ ਸ਼ੈੱਡ should ਬਣਦੇ ਆ, ਉਹ ਵੀ ਇਹਨਾਂ ਦੇ ਬਣਦੇ ਆ, ਹਨਾ ਜੀ?
ਹਾਂ ਹਾਂ, ਉਹ ਤੁਹਾਨੂੰ ਦਿਖਾਉਣਾ, ਉਹ ਵੀ ਆਹ ਬਾਂਸ ਆ ਪੈੜ ਵਾਸਤੇ ਹੀ ਸਾਰੇ ਜੀ, ਆਹ ਦੇਖੋ।
ਆਹ ਪੈੜ ਵਾਸਤੇ ਬਾਂਸ ਆ ਗਿਆ ਜੀ ਮਟਾਈ ਚ।
ਹਾਂ, ਆ ਜੋ ਪਸ਼ੂਆਂ ਵਾਲਾ ਇੱਧਰ। ਹਾਂ ਜੀ। ਆਹ ਕਾਨਾ ਹੁੰਦਾ ਜੀ, ਪਸ਼ੂਆਂ ਦੀ ਛੱਤ ਉੱਤੇ ਪੈਂਦਾ ਜੀ, ਠੰਡਾ ਠੰਡਾ ਰਹਿਣ ਵਾਸਤੇ ਜੀ। ਆਹ ਤਾਂ ਕਾਨੇ ਵਾਲੀ ਸਿਰਕੀ ਹੁੰਦੀ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਇਹਦਾ ਕੀ ਹਿਸਾਬ ਕਿਤਾਬ, ਰੇਟ ਕੀ ਪੈਂਦਾ ਜੀ ਇਹਦਾ?
ਆਹ ਇਹ ਕੋਈ 200 ਦੀ ਹੁੰਦੀ ਹੈ, ਕੋਈ 250 ਦੀ ਹੁੰਦੀ ਹੈ, ਕੋਈ 275। ਦੇਖੋ ਦੇਖ ਸਾਈਜ਼ ਦੇ ਹਿਸਾਬ ਨਾਲ ਹੈ ਜੀ।
ਸਾਈਜ਼ ਦਾ ਹਿਸਾਬ ਹੁੰਦਾ, ਸਾਈਜ਼ ਦਾ ਹਿਸਾਬ ਹੁੰਦਾ।
ਇਹ ਆਹ ਬਾਂਸ ਵਾਲੀ ਸਿਰਕੀ ਹੁੰਦੀ ਹੈ ਜੀ।
ਇਹ ਬਾਂਸ ਵਾਲੀ ਸਿਰਕੀ ਆ ਗਈ।
ਹਾਂ, ਕੋਈ 150 ਦੀ ਹੁੰਦੀ ਹੈ, ਕੋਈ 175 ਦੀ ਹੁੰਦੀ ਹੈ।
ਇਹ ਬਾਂਸ ਦੀਆਂ ਪਾੜ ਕੇ ਬਣਾਈਆਂ ਹੋਈਆਂ ਜਿਵੇਂ ਤਾਰਾਂ ਬਣਾ ਕੇ।
ਹਾਂ ਹਾਂ ਹਾਂ, ਉੱਤੇ ਤਾਰਾਂ ਪਾਈਆਂ ਹੋਈਆਂ ਜੀ, ਇਹ ਪੈਂਦੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਆਹ ਲੰਮੇ ਬਾਂਸ ਆ ਗਏ ਜੀ।
ਇਹ ਬਾਂਸ ਆ ਗਏ ਸਾਰੇ।
ਹਾਂ, ਚਾਲੀਆਂ ਪੈੜਾਂ ਮਿਸਤਰੀਆਂ ਵਾਸਤੇ ਚਾਲੀਆਂ ਹੀ ਬਣਦੀਆਂ ਜੀ।
ਚਾਲੀਆਂ ਵੀ ਬਣ ਜਾਂਦੀਆਂ। ਇਹ ਕਿੱਥੋਂ ਕਿੱਥੋਂ ਤੱਕ ਭੇਜ ਦਿਓਗੇ ਜੀ?
ਇਹ ਆਲ ਪੰਜਾਬ, ਆਲ ਹਰਿਆਣਾ, ਰਾਜਸਥਾਨ 'ਚ ਡਿਲੀਵਰੀ ਹੈ ਜੀ ਆਪਣੀ ਸਾਰੀ।
ਅੱਛਾ ਜੀ, ਜੇ ਫੋਨ ਤੇ ਵੀ ਕੰਟੈਕਟ ਕਰ ਸਕਦੇ।
ਫੋਨ ਤੇ ਹੀ ਮਾਲਕ ਦੀ। ਆਹ ਚਾਲੀ ਹੈ ਜੀ।
ਆਹ ਚਾਲੀਆਂ ਦਿਖਾ ਦੇ ਬਾਈ,
ਆਹ ਚਾਲੀ ਹੈ ਜੀ। ਆਹ ਪੂਰੀ ਹੈਵੀ ਚਾਲੀ ਹੋਊਗੀ ਜੀ, ਮਿਸਤਰੀ ਲੈ ਕੇ ਜਾਂਦੇ ਜੀ ਇਹ ਪੈੜ ਵਾਸਤੇ, ਢੁੱਲਿਆਂ ਵਾਸਤੇ।
ਪੂਰੀਆਂ ਚੌੜੀਆਂ ਜਿਵੇਂ ਜਿਹੜੀ ਦੂਜੀ ਹੁੰਦੀ ਹੈ ਲੋਹੇ ਵਾਲੀ, ਉਹ ਐਡੀ ਕੁ ਹੁੰਦੀ ਹੈ।
ਹਾਂ, ਉਹ ਭੀੜੀ ਹੁੰਦੀ ਹੈ, ਚੌੜੀ ਪੂਰੀ ਚਾਲੀ ਹੋਊਗੀ ਜੀ।
ਆਹ ਐਕਸਟਰਾ ਲੱਗਿਆ, ਚੌੜੀ ਬਣੀ ਹੋਈ ਹੈ।
ਹਾਂਜੀ,
ਕਿੰਨੇ ਫੁੱਟੀ ਹੈ ਜੀ ਇਹ?
ਇਹ 10 ਫੁੱਟੀ, 8 ਫੁੱਟੀ, 6 ਫੁੱਟੀ ਚਾਲੀ ਸਾਡੇ ਕੋਲ 125 ਤੋਂ ਤਿਆਰ ਹੋ ਕੇ 300 350 ਰੁਪਏ ਤੱਕ ਪਈ ਹੈ ਜੀ।
ਅੱਛਾ ਜੀ, ਮਿਸਤਰੀ ਆਪਦੇ ਹਿਸਾਬ ਨਾਲ ਵੀ ਤਿਆਰ ਕਰਾ ਸਕਦੇ ਆ।
ਆਪਦੇ ਹਿਸਾਬ ਨਾਲ ਵੀ ਇੱਥੇ ਤਿਆਰ ਕਰਾ ਦਿੰਦੇ ਆ, ਸਾਡੇ ਮਿਸਤਰੀ ਠੋਕੀ ਜਾਂਦੇ ਆ। ਦੇਖੋ, ਆਹ ਦੇਖੋ, ਠੋਕੀ ਜਾਂਦੇ ਜੀ।
ਆਹ ਦਿਖਾ ਦੇ ਵੀ ਇੱਧਰ ਤਿਆਰ ਕਿਵੇਂ ਹੁੰਦੀ।
ਹੂੰ,
ਐਂ ਹੁੰਦੀਆਂ ਜੀ ਚਾਲੀਆਂ ਤਿਆਰ।
ਉਸ ਮਰਜ਼ੀ ਤਿਆਰ ਕਰੋ। ਪੌੜੀਆਂ ਤਿਆਰ ਹੋਣਗੀਆਂ ਜੀ ਹੁਣ।
ਅੱਛਾ, ਪੌੜੀਆਂ ਵੀ।
ਹਾਂ, ਪੌੜੀ ਦਾ ਰੇਟ ਬਹੁਤ ਘੱਟ ਹੈ, 300 ਦੀ, 350 ਦੀ।
ਕਿੰਨੇ ਫੁੱਟੀ ਪੌੜੀ?
10 ਫੁੱਟੀ 300 ਦੀ ਹੈ ਜੀ, 12 ਫੁੱਟੀ 400 ਦੀ ਹੈ, ਵਧੀਆ ਪੌੜੀ ਜੀ।
10 ਫੁੱਟੀ 300 ਦੀ। ਅੱਛਾ ਜੀ,
ਹਾਂ, ਜਿਹੜੀ ਤੁਹਾਨੂੰ ਤੁਹਾਡੇ ਸ਼ਹਿਰ 'ਚ 600 ਦੀ ਮਿਲੂਗੀ ਹੈ ਜੀ, 200-200 ਰੁਪਇਆ ਲੈ ਸਾਲ ਨਾਲ ਰੇਟ ਘੱਟ ਹੋਊਗਾ ਜੀ।
ਅੱਛਾ ਜੀ। ਹੋਰ ਆਪਣੇ ਬਾਜ਼ਾਰ ਨਾਲੋਂ ਇੱਥੇ ਰੇਟ ਦਾ ਫਰਕ ਪੂਰਾ ਹੀ?
ਇੱਕ ਵਾਰੀ ਆਪਣੇ ਜਿਹੜਾ ਉਹ ਨਾਂ ਦੱਸ ਦਿਓ ਫੈਕਟਰੀ ਦਾ ਜੀ।
ਸ਼ਿਵ ਸ਼ਕਤੀ ਟਿੰਬਰ ਸਟੋਰ ਜੀ।
ਅੱਛਾ ਜੀ।
ਬਰਨਾ ਰਾਮਪੁਰਾ ਬਾਈਪਾਸ।
ਹਾਂਜੀ।
ਨੇੜੇ ਕੁੱਕੜ ਬਾਂਸਾਂ ਵਾਲਾ ਜੀ।
ਹਾਂਜੀ।
ਨੇੜੇ ਕਾਪਰਫੀਲਡ ਪੈਲਸ ਜੀ।
ਅੱਛਾ, ਮੋਬਾਈਲ ਨੰਬਰ ਬੋਲ ਦਿਓ ਜਿਹਤੇ ਕੰਟੈਕਟ ਕਰ।
94 94179 37318 ਜੀ।
ਅੱਛਾ ਜੀ, ਜੇ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਮਾਨ ਤਾਨ ਕਰੋਗੇ ਜੀ?
ਉਹਦਾ ਕਰਾਂਗੇ, ਪੂਰਾ ਹੀ ਕਰਾਂਗੇ। ਤੁਹਾਡੇ ਫੋਲੋ ਸ਼ੇਅਰ ਕਰਕੇ ਆਊਗਾ, ਤੁਹਾਡਾ ਪੂਰਾ ਮਾਨ ਤਾਨ ਕਰਾਂਗੇ ਜੀ।
ਹਾਂਜੀ, ਇੱਕ ਵਾਰੀ ਸਾਰੀ ਟੋਟਲ ਦੱਸ ਦਿਓ ਵੀ ਕਿਹੜਾ ਕਿਹੜਾ ਸਮਾਨ ਹੁੰਦਾ ਜਿਹੜਾ ਆਪਾਂ ਨਹੀਂ ਦਿਖਾਇਆ, ਉਹ ਸਾਰਾ ਇੱਕ ਵਾਰੀ ਨਾਂ ਲੈ ਦਿਓ ਜੀ।
ਹਾਂ, ਮਗਰ ਦਾ ਬਾਂਸ ਆ ਦੇਖੋ, ਸਾਰੇ ਬਾਂਸ ਹੈ ਜੀ। ਆ ਭੱਠੀ ਲੱਗੀ ਹੋਈ ਹੈ ਜੀ, ਆ ਦੇਖੋ ਜੀ।
ਅੱਛਾ ਜੀ, ਭੱਠੀ ਅੱਜ ਚੱਲਦੀ ਨੀ ਗੀ ਤੇ ਅੱਜ ਮੌਸਮ ਖਰਾਬ ਕਰਕੇ ਨਹੀਂ।
ਆ ਚੱਲਦੀ ਹੈ, ਮੌਸਮ ਖਰਾਬ ਹੈ ਜੀ। ਆਹ ਟਾਂਗਿਆਂ ਵਾਲੀਆਂ ਸੋਟੀਆਂ ਜੀ, ਆ ਦੇਖੋ ਜੀ। ਆਹ ਬੱਕਰੀਆਂ ਵਾਸਤੇ ਟਾਂਗੇ ਵਾਲੀਆਂ ਸੋਟੀਆਂ ਜੀ, ਬੱਕਰੀਆਂ, ਹਾਂ, ਕਬੂਤਰਾਂ ਵਾਸਤੇ।
ਟਾਂਗਾਂ ਦੀਆਂ ਸੋਟੀਆਂ ਹੋਈਆਂ। ਹਾਂ, ਕਬੂਤਰਾਂ ਵਾਲੇ ਬਾਂਗਾਂ ਵਾਸਤੇ, ਕਬੂਤਰ ਬਾਜ਼ ਵਾਲੀਆਂ ਬਾਈਆਂ ਵਾਸਤੇ ਜਿਹੜੇ ਉਹ ਟਾਂਗਾਂ।
ਹਾਂ ਹਾਂ, ਕੋਈ ਛੱਤ ਤੇ ਜੇ ਕਿਸੇ ਨੇ ਛੱਤ ਤੇ ਜੜ ਵਾਲੇ ਬਾਂਸ ਪਾਉਣੇ ਆ, ਜੜ ਵਾਲੇ ਬਾਂਸ ਆ ਗਏ ਜੀ। ਇਹਨਾਂ ਦਾ ਰੇਟ ਆਹ ਛੱਤ ਆ ਕੋਈ
ਤੇ ਜੜ ਵਾਲੇ ਇਹਨਾਂ ਦਾ ਕੀ ਫਰਕ ਹੁੰਦਾ ਜੀ?
ਕੋਈ ਹੈਵੀ ਬਾਂਸ ਕਹਿੰਦਾ, ਕੋਈ ਬਾਹਲੇ ਹੈਵੀ ਬਾਂਸ ਪਾਉਣੇ, ਫਿਰ ਆਹ ਦੇ ਦਿੰਦੇ ਆ ਜੀ।
ਅੱਛਾ ਜੀ, ਇੱਕ ਡਾਂਗਾਂ ਡੂੰਗਾ ਬੰਦੀਆਂ ਹੁੰਦੀਆਂ ਜਿਹੜੇ ਬਾਂਸਾਂ ਦੀਆਂ ਜੀ,
ਹੈ ਜੀ। ਹਾਂ, ਡਾਂਗਾ ਵੀ ਦਿਖਾਉਣਾ, ਆ ਜਾਓ ਆ ਜਾਓ, ਡਾਂਗਾ ਵੀ ਹੁੰਦੀ। ਆਹ ਮੱਛਰਦਾਨੀ ਵਾਲੀਆਂ ਸੋਟੀਆਂ ਆ ਗਈਆਂ ਜੀ।
ਮੱਛਰਦਾਨੀ ਵਾਲੀਆਂ ਸੋਟੀਆਂ,
ਆਹ ਮੱਛਰਦਾਨੀ ਦੀ ਸੋਟੀ ਆ ਗਈ ਹੁਣ ਮੱਛਰਾਂ ਵਾਸਤੇ, ਆ ਦੇਖੋ ਜੀ।
ਬਰੀਕ ਬਾਂਸ ਦੀਆਂ ਨੇ।
ਆਹ ਮੱਛਰ, ਆ ਜਾਓ ਆ ਜਾਓ।
ਠੀਕ ਹੈ ਜੀ। ਤੇ ਇੱਕ ਇਹ ਜਿਹੜਾ ਟਾਇਲ ਬੱਤੇ ਨਾਲੋਂ ਤੇ ਸਲੇਟਾਂ ਜਿਹੀਆਂ ਪਾਉਂਦੇ ਹੁੰਦੇ ਸੀ, ਉਹਨਾਂ ਨਾਲੋਂ ਸਸਤਾ ਪੈਂਦਾ ਇਹ?
ਟਾਇਲ ਬੱਤੇ ਨਾਲੋਂ ਪੂਰਾ ਸਸਤਾ, ਨਾਲੇ ਠੰਡਾ ਰਹਿੰਦਾ ਹੈ ਜੀ ਤੁਹਾਡਾ।
ਹਾਂ, ਠੰਡਾ ਤਾਂ ਰਹਿੰਦਾ, ਸਾਡੇ ਖੁਦ ਪਾਇਆ ਹੋਇਆ ਘਰੇ।
ਨਾ ਨਾ ਪਸ਼ੂ ਇਹ ਚ ਹੀਕ ਵੀ ਹੋਵੇ, ਬਿਮਾਰ ਨਹੀਂ ਹੁੰਦਾ ਜੀ, ਦੁੱਧ ਵਧਾਊ ਤੁਹਾਡਾ।
ਸਹੀ ਗੱਲ ਹੈ।
ਹਾਂ, ਆਹ ਸੋਟੀਆਂ ਹੁੰਦੀਆਂ ਜੀ।
ਆਹ ਡਾਂਗਾਂ ਆਂਗਾਂ ਜਿਹੜੀਆਂ
ਆਹ ਡਾਂਗਾ ਕਸੀਆਂ ਦੇ ਦਸਤੇ, ਇਹ ਕਸੀਆਂ ਦੇ ਕੋਈ ਹੋਰ ਪਰਪਸ ਵਾਸਤੇ ਚਾਹੀਦੇ ਆ।
ਕਸੀਆਂ ਦੇ ਦਸ ਤੇ
ਦੇਖੋ ਡਾਂਗਾਂ ਦੀਆਂ ਵਧੀਆ ਜਮਾ ਸਿੱਧੀਆਂ ਭੱਠੀ ਵਿੱਚ ਦੀ ਕੱਢੀਆਂ ਹੋਈਆਂ ਜੀ।
ਇਹ ਸਿੱਧੀਆਂ ਕੀਤੀਆਂ ਹੋਈਆਂ ਹਨਾ ਜੀ, ਪੱਠੀ ਹੋਈ ਦੀ ਕੱਢੀਆਂ ਹੋਈਆਂ ਪੂਰੀ। ਇਹ ਕਿੰਨੇ ਰੁਪਏ ਦੀ ਇੱਕ ਪੈਂਦੀ ਕਿ ਸਾਈਜ਼ ਦੇ ਹਿਸਾਬ ਨਾਲ?
ਡਾਂਗ ਉਹ ਸਾਈਜ਼ ਦੇ ਹਿਸਾਬ ਨਾਲ।
ਠੀਕ ਹੈ। ਲਓ ਵੀ ਮਿੱਤਰੋ, ਜੇ ਤੁਸੀਂ ਕੋਈ ਵੀ ਸ਼ੈੱਡ ਬਣਾਉਣਾ ਪਸ਼ੂਆਂ ਵਾਸਤੇ ਜਾਂ ਪੋਲਟਰੀ ਫਾਰਮ ਵਾਸਤੇ, ਤੁਸੀਂ ਮੁਰਗੀਆਂ ਵਾਸਤੇ ਕੋਈ ਸ਼ੈੱਡ ਪਾਉਣਾਗਾ, ਕੋਈ ਬਰਾਂਡਾ ਪਾਉਣਾ, ਤੁਸੀਂ ਪਹੁੰਚਣਾਗਾ ਭੁੱਚੋ ਮੰਡੀ 'ਚ।
ਹਾਂ
ਜਦੋਂ ਆਪਾਂ ਰਾਮਪੁਰੇ ਨੂੰ ਜਾਂਦੇ ਆਂਗੇ, ਬਿਲਕੁਲ ਕੋਲ ਹੀ ਹੈਗਾ ਪੁਲ ਦੇ ਜਮਾ।
ਨਾ ਕਾਪਰ ਵੀ
ਤੇ ਇੱਕ ਵਾਰੀ ਨੰਬਰ ਆਪਣਾ ਫੇਰ ਬੋਲ ਦਿਓ ਜੀ ਤੇ ਫੈਕਟਰੀ ਦਾ ਨਾਮ ਬੋਲ ਦਿਓ ਜੀ।
ਨਾਲ। ਸ਼ਿਵ ਸ਼ਕਤੀ ਟਿੰਬਰ ਸਟੋਰ ਜੀ।
ਹਾਂਜੀ,
ਫੋਨ ਮੋਬਾਈਲ ਨੰਬਰ ਹੈਗਾ 9417937318 ਜੀ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਹੈ ਪ੍ਰਮੋਦ ਕੁਮਾਰ ਗੱਗੀ, ਨੇੜੇ ਹੈਗਾ ਕਾਪਰਫੀਲਡ ਪੈਲਸ।
ਤੁਹਾਨੂੰ ਪੂਰਾ ਰਿਆਇਤ ਮਿਲੂਗਾ, ਤੁਸੀਂ ਹੋਰ ਕਿਤੋਂ ਪਤਾ ਕਰਕੇ ਆ ਜਾਣਾਗਾ।
ਹਾਂਜੀ ਹਾਂ,
ਜੇ ਤੁਸੀਂ ਆਪਣਾ ਸ਼ੱਕ ਕੱਢਣਾਗਾ ਜਿਹੜਾ ਉਹ ਰੇਟ ਵਾਲਾ, ਤੁਸੀਂ ਪਤਾ ਕਰਕੇ ਆ ਜਾਣਾ ਤੇ ਬਾਈਆਂ ਨੂੰ ਕਹਿ ਦੇਣਾ ਵੀ ਆਪਣੀ ਤੁਸੀਂ ਵੀਡੀਓ ਦੇਖ ਕੇ ਆਏ ਆ, ਤੇ ਤੁਹਾਨੂੰ ਪੂਰੀ ਰਿਆਇਤ ਮਿਲੂਗੀ।
ਦੇਖੋ ਹਾਂ, ਪੂਰੀ ਰਿਆਇਤ ਕਰਾਂਗੇ ਤੁਹਾਡੀ। ਹੋਰ ਦੱਸੋ।
ਬਾਕੀ ਬਹੁਤ ਬਹੁਤ ਧੰਨਵਾਦ।
ਹਾਂ।